ਏਦਾਂ ਕਰਦੀ ਆ, ਮੈਂ ਫੋਨ ਲਾ ਕੇ ਨਾ ਤੇ ਮੰਮੀ ਦੀ ਸਲਾਹ ਇੱਕ ਵਾਰੀ ਲੈ ਹੀ ਲੈਂਦੀ ਆ। ਕੀ ਕਰਾਂ ਯਾਰ, ਜੇ ਮੈਂ ਮੰਮੀ ਨੂੰ ਪੁੱਛਿਆ ਤੇ ਫੇਰ ਐਵੇਂ ਕੋਈ ਗੱਲ ਹੋਈ ਤੇ ਇਹਨਾਂ ਨੇ ਸਾਰਾ ਚਿੱਕੜ ਮੰਮੀ ਤੇ ਸੁੱਟ ਦੇਣਾ ਵਾ। ਚੱਲ ਪੁੱਛ ਹੀ ਲੈਨੀ ਆ, ਸਿਆਣੀ ਸਲਾਹ ਹੀ ਦਿੰਦੇ ਹੁੰਦੇ ਆ ਵੱਡੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਠੀਕ ਆ, ਤੁਸੀਂ ਸੁਣਾਓ? ਹਾਂਜੀ, ਹਾਂ, ਹੋਰ ਭਾਬੀਆਂ ਠੀਕ ਆ? ਅੱਛਾ, ਕਿਹੜੀ ਗਈ? ਠੀਕ ਹੈ, ਠੀਕ ਹੈ। ਰਹੇਗੀ ਅਜੇ? ਠੀਕ ਠੀਕ ਹੈ। ਕੁੜੀ ਨੂੰ ਵੀ ਲੈ ਗਈ ਹੋਣੀ ਨਾਲ ਹੀ? ਠੀਕ ਹੈ। ਤੇ ਮੰਮੀ, ਉਹ ਨਾ ਮੈਂ ਫੋਨ ਤਾਂ ਕੀਤਾ ਸੀ ਤੁਹਾਨੂੰ ਕਿ ਤੁਹਾਡੇ ਨਾਲ ਨਾ ਮੈਂ ਇੱਕ ਸਲਾਹ ਕਰਨੀ ਸੀ। ਹਾਂਜੀ, ਉਹ ਨਾ ਇਹਨਾਂ ਨੇ ਪੈਲੀ ਲੈਣੀ ਆ। ਹਾਂ, ਹਾਂਜੀ, ਉਹ ਤੇ ਮੰਮੀ ਸਹੀ ਆ, ਪੈਲੀ ਲੈਣੀ ਆ ਤੇ ਇਹ ਨਾ ਪੈਸੇ ਥੋੜਦੇ ਆ ਇਹਨਾਂ ਕੋਲ, ਤੇ ਉਹ ਨਾ ਇਹ ਕਹਿਣ ਡੇ ਆ ਵੀ ਸੋਨਾ ਦੇਣਾ ਪੈਣਾ ਵਾ। ਤੇ ਮੈਨੂੰ ਕਹਿਣ ਡੇ ਸੀ ਵੀ ਤੂੰ ਵੀ ਆਪਣਾ ਸੋਨਾ ਦੇ ਦੇ ਤੇ ਸੋਨਾ ਚੱਲ ਬਾਅਦ ਚ ਵੀ ਬਣ ਜੂਗਾ, ਤੇ ਚੱਲ ਪੈਲੀ ਲੈਣੀ ਜ਼ਰੂਰੀ ਆ, ਜਾਇਦਾਦ ਬਣ ਜਾਂਦੀ ਆ। ਨਹੀਂ ਮੰਮੀ, ਉਹ ਤੇ ਠੀਕ ਆ, ਪਰ ਮੇਰਾ ਨਹੀਂ ਜੀ ਕਰਦਾ ਸੋਨਾ ਦੇਣ ਨੂੰ। ਤੁਹਾਨੂੰ ਪਤਾ ਵਾ ਨਾ, ਸੈੱਟ ਇੰਨੀਆਂ ਰੀਝਾਂ ਨਾਲ ਮੈਂ ਇੱਥੇ ਬਣਾਇਆ ਵਾ ਤੁਹਾਡੇ ਵਾਲਾ, ਹਾਂ, ਤੇ ਨਹੀਂ ਜੀ ਕਰਦਾ ਹੁਣ। ਆਹੋ ਮੰਮੀ, ਨਹੀਂ, ਅੱਧਾ ਪਚੱਧਾ ਵੀ ਨਹੀਂ ਦੇਣ ਨੂੰ ਜੀ ਕਰਦਾ। ਆਹੋ, ਉਹਦੇ ਵਿੱਚ ਤੁਹਾਨੂੰ ਪਤਾ ਕਿੱਦਾਂ ਚੂੜੀਆਂ ਵੀ ਇੰਨੀਆਂ ਵਧੀਆ ਮੇਰੀਆਂ ਭਾਰੀਆਂ ਭਾਰੀਆਂ ਏ। ਹਾਂ ਮੰਮੀ। ਚੱਲ ਮੰਮੀ, ਤੁਹਾਨੂੰ ਪਤਾ ਇੰਨੀਆਂ ਰੀਝਾਂ ਨਾਲ ਬਣਾਇਆ ਹੁੰਦਾ ਵਾ, ਮੇਰਾ ਤੇ ਜੀ ਨਹੀਂ ਕਰਦਾ। ਉਹ ਤੇ ਗੱਲ ਸਹੀ ਆ ਤੁਹਾਡੀ, ਸੋਨਾ ਤਾਂ ਹੀ ਬਣਿਆ ਹੁੰਦਾ ਵੀ ਲੋੜ ਪੈਣ ਤੇ ਬੰਦਾ ਵਰਤ ਲੈਂਦਾ ਵਾ। ਹਾਂਜੀ, ਚੱਲ ਕੋਈ ਨਹੀਂ ਮੰਮੀ, ਫਿਰ ਏਦਾਂ ਕਰਨੀ, ਮੈਂ ਆਪਣੀ ਸੱਸ ਨੂੰ ਉਹਦੇ ਨਾਲ ਕਰ ਲੈਂਦੀ ਆ ਸਲਾਹ, ਫਿਰ ਉਹਨੂੰ ਕਹਿ ਦਿੰਦੀ ਆ। ਹਾਂਜੀ ਹਾਂਜੀ, ਹਾਂ, ਚਲੋ ਠੀਕ ਆ, ਚੰਗਾ। ਚਲ ਓਦਾਂ ਮੰਮੀ ਨੇ ਵੀ ਤੇ ਸਹੀ ਸਲਾਹ ਹੀ ਦਿੱਤੀ ਆ। ਗੱਲ ਕਰ ਲੈਂਦੀ ਆ ਮੰਮੀ ਨਾਲ ਵੀ।
ਚੱਲ ਸਮਝਾਇਆ ਤੇ ਮੈਂ ਬੜਾ ਵਾ, ਪਰ ਹੈਗੀ ਥੋੜੀ ਜਿਹੀ ਜਿੱਦੀ ਆ। ਜੇ ਤੇ ਇਹਦੇ ਖਾਨੇ 'ਚ ਗੱਲ ਪੈ ਗਈ ਫਿਰ ਤੇ ਠੀਕ ਆ, ਓਦਾਂ ਪੈ ਜਾਣੀ ਚਾਹੀਦੀ ਆ, ਜਾਇਦਾਦ ਤੇ ਇਹਨਾਂ ਦੀ ਬਣਨੀ ਆ। ਮੈਨੂੰ ਤਾਂ ਉਹਦਾ ਬੜੀ ਖੁਸ਼ੀ ਹੋਣ ਡਈ ਆ ਵੀ ਚੱਲ ਵਧੀਆ ਗੱਲ ਵਾ। ਚਲੋ।
ਕਿਹਦੇ ਨਾਲ ਸਲਾਈ ਪਈ ਆ?
ਸਲਾਈ ਕਿਹਦੇ ਨਾਲ ਪੈਣਾ ਸੀ? ਅਮਨ ਦਾ ਫੋਨ ਆਇਆ ਸੀ।
ਕੱਲੀ ਗੱਲਾਂ ਕਰੀ ਜਾਣ ਡਈ। ਅੱਛਾ।
ਤੇ ਮੈਨੂੰ ਕਹਿਣ ਡਈ ਸੀਗੀ ਵੀ ਮੰਮੀ ਪੈਲੀ ਲੈਣ ਲੱਗੇ ਆ।
ਹਾਂ, ਤੇ ਬੜੀ ਵਧੀਆ ਗੱਲ ਵਾ।
ਆਹੋ, ਤੇ ਪਰ ਨਾ ਇੱਕ ਗੱਲ ਕਰਦੀ ਸੀਗੀ।
ਕਾਹਦੀ?
ਆਂਦੀ ਮੇਰੀ ਸੱਸ ਕਹਿੰਦੀ ਆ ਵੀ ਸੋਨਾ ਦੇ ਦੇ ਸਾਰਾ, ਤੇ ਮੈਂ ਵੀ ਆਪਣਾ ਸੋਨਾ ਦੇ ਦਿੰਨੀ, ਤੂੰ ਵੀ ਦੇ ਦੇ ਤੇ ਆਪਣਾ ਜਿਹੜਾ ਵਾ ਅਸੀਂ ਪੈਲੀ ਲੈ ਲਈਏ।
ਉਹ ਚੱਲ ਚੰਗੀ ਗੱਲ ਹੀ ਆ, ਜਿਹੜਾ ਨਾਲ ਸਿਹਾਰ ਰਲ ਜੂ ਉਹਨਾਂ ਦੇ।
ਉਹ ਤੇ ਗੱਲ ਚੰਗੀ ਆ, ਪਰ ਤੁਹਾਨੂੰ ਆਪਣੀ ਕੁੜੀ ਦਾ ਪਤਾ ਵਾ ਨਾ, ਜਿੱਦੀ ਜਿਹੀ ਆ। ਸੋਨਾ ਵੇਖ ਕਿੰਨਾ ਪਿਆਰ ਕਰਦੀ ਸੋਨੇ ਨਾਲ, ਕਿੰਨੀਆਂ ਚੀਜ਼ਾਂ ਬਣਵਾ ਕੇ ਖੜੀਆਂ ਮੇਰੇ ਕੋਲ ਇਹਨੇ।
ਉਹ ਮੇਰੀ ਗੱਲ ਸੁਣ, ਕਮਾਈ ਕਰਨਗੇ ਪੈਲੀ ਚੋਂ ਤੇ ਹੋਰ ਸੋਨਾ ਬਣ ਜਾਊਗਾ, ਠੀਕ ਆ ਨਾ?
ਤੁਹਾਡੀ ਗੱਲ ਵੀ ਠੀਕ ਆ, ਪਰ ਨਾ ਸਾਰਾ ਨਹੀਂ ਗਵਾਉਣਾ ਚਾਹੀਦਾ ਆਪਣੇ ਕੋਲ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤ ਜਿਹੜਾ ਤੇਰਾ ਸਹੁਰਿਆਂ ਪਾਇਆ ਵਾ ਨਾ, ਉਹ ਤੂੰ ਆਪਣੀ ਸੱਸ ਨੂੰ ਦੇ ਦੇ ਸਾਰਾ ਹੀ, ਤੇ ਜਿਹੜਾ ਇਧਰੋਂ ਪਿਆ ਵਾ ਨਾ ਤੈਨੂੰ, ਉਹ ਰੱਖ ਲੈ ਮੇਰੀ ਧੀ, ਉਹ ਵੀ ਬਥੇਰਾ, ਉਹ ਕਿਹੜਾ ਘੱਟ ਵੱਧ ਕੋ।
ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇੱਧਰ ਵਾਲਾ ਕਿਉਂ ਰੱਖ ਲਾ, ਜਾਇਦਾਦ ਤੇ ਉਹਨਾਂ ਦੀ ਬਣਨੀ ਆ।
ਜਾਇਦਾਦ ਤੇ ਬਣਨੀ ਆ, ਪਰ ਫਿਰ ਵੀ ਧੀ ਪੁੱਤ ਕੋ ਥੋੜਾ ਬਹੁਤਾ ਸੋਨਾ ਤੇ ਚਾਹੀਦਾ ਵਾ ਨਾ, ਬਿਲਕੁਲ ਹੀ ਔਂਤਰੀ ਖਾਲੀ ਹੋ ਕੇ ਬਹਿ ਜੇ।
ਉਹ ਮੇਰੀ ਗੱਲ ਸੁਣ ਲਾ, ਜਦੋਂ ਰੁਪਈਏ ਚਾਰ ਉਹਨਾਂ ਕੋਲ ਹੋ ਗਏ ਨਾ, ਤਾਂ ਆਪੇ ਬਣ ਜੂ ਸਭ ਕੁਛ।
ਗੱਲ ਤੇ ਉਹਦਾ ਤੁਹਾਡੀ ਵੀ ਠੀਕ ਵਾ ਵੀ ਚੱਲ ਜੇ ਪੈਲੀ ਬਣੂਗੀ ਤੇ ਉਹਨਾਂ ਦੀ ਬਣਨੀ ਆ, ਇਹਦਾ ਕਿਹੜਾ ਕੋਈ ਹੋਰ ਭਰਾ ਵਾ, ਇਹਦੇ ਵਾਸਤੇ ਹੀ ਬਣ ਡਿਆ ਵਾ ਸਾਰਾ ਕੁਝ।
ਉਹ ਮੈਂ ਤੈਨੂੰ ਤਾਂ ਤੇ ਕਹਿਣ ਡਿਆ ਵੀ ਸਗੋਂ ਤੂੰ ਉਹਨੂੰ ਫੋਨ ਕਰ ਅਮਨ ਨੂੰ ਵੀ ਜੋ ਕੋ ਹੈਗਾ ਦੇ ਦੇ ਤੇ ਵਧੀਆ ਵਾ।
ਚੱਲ ਕੋਈ ਨਹੀਂ, ਇੱਕ ਵਾਰੀ ਮੈਂ ਫੇਰ ਸਮਝਾ ਕੇ ਵੇਖ ਲੈਣੀ ਆ ਵੀ ਚੀਜ਼ ਤੇ ਬਣਨੀ ਆ ਤੁਹਾਡੀ।
ਹਾਂਜੀ।
ਠੀਕ ਵਾ ਨਾ? ਚੱਲ ਕੋਈ ਨਹੀਂ, ਕਰ ਲੂੰਗੀ ਫੋਨ ਫਿਰ ਮੈਂ।
ਦੱਸਾਂ ਗੱਲ ਕੀ ਆ, ਉਹਨੂੰ ਕਹਿ ਵੀ ਜੋ ਘਰ ਦੇ ਤੇਰੇ ਕਹਿੰਦੇ ਆ ਨਾ, ਉਸ ਤਰ੍ਹਾਂ ਚੱਲ।
ਠੀਕ ਆ।
ਆਹੋ, ਹੁਣ ਤੂੰ ਮਤ ਨਹੀਂ, ਫੇਰ ਨਾ ਕੋਈ ਕੰਮ ਖਰਾਬ ਕਰਾ ਦੀ।
ਨਹੀਂ ਨਹੀਂ, ਕੋਈ ਨਹੀਂ, ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਕਰੂੰਗੀ ਹੁਣ।
ਚੱਲ ਠੀਕ ਆ, ਮੈਂ ਆਇਆ ਜਰਾ ਹੋ ਗਿਆ।
ਚਲੋ ਠੀਕ ਆ।
ਕੰਮ ਜਾਣਾ ਹੈ ਕਿਤੇ।
ਏਦਾਂ ਕਰਦੀ ਆ, ਫੋਨ ਕਰਕੇ ਸਮਝਾਉਣੀ ਆ ਵੀ ਸ਼ਦੈਣੇ ਚੀਜ਼ ਤੇ ਤੁਹਾਡੀ ਬਣਨੀ ਆ, ਫਿਰ ਕੀ ਹੋਊ ਜੇ ਸੋਨਾ ਦੇ ਦੇਂਗੀ ਤੇ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖਿਆ ਆਪੇ ਫਿਰ ਬਣ ਜਾਊਗਾ।
ਆਹ ਤੇ ਹੋ ਗਈ ਸਫਾਈ, ਚੱਲ ਚੰਗਾ ਹੋ ਗਈ ਵੀ ਉਦਣ ਦੇ ਪਏ ਸੀ ਬਾਹਰ।
ਮੰਮੀ ਕੀ ਕਰਨ ਡੇ ਹੋ?
ਕਰਨਾ ਕੀ ਆ ਧੀਏ, ਉਦਣ ਦੇ ਕੰਬਲ ਕੱਢੇ ਸੀ, ਧੋਤੇ ਬਣਾਏ ਸੀ ਤੇ ਉਹ ਜੋੜੇ ਸੀ ਤੇ ਉਹ ਹੁਣ ਮੈਂ ਜਿਹਦੇ ਵਿੱਚ ਧਰੇ ਸੀ, ਮੈਂ ਫੇਰ ਨਾ ਤੇ ਧੋਣ ਵਾਲੇ ਹੋ ਜਾਣਗੇ, ਧੋਤੇ।
ਚੰਗਾ ਕੀਤਾ ਮੰਮੀ ਸਗੋਂ, ਨਾਲੇ ਹੁਣ ਕਿਹੜਾ ਕੰਬਲਾਂ ਦੀ ਲੋੜ।
ਹੁਣ ਕਿਹੜੇ ਲੈਣੇ, ਸਿਆਲ ਨੂੰ ਲੈਣੇ ਆ।
ਆਹੋ, ਤੇ ਉਹ ਮੰਮੀ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ। ਉਹ ਨਾ ਮੈਂ ਆਪਣੀ ਮੰਮੀ ਨੂੰ ਕੀਤਾ ਸੀ ਫੋਨ, ਪੈਲੀ ਵੱਲੋਂ ਦੱਸਣ ਲਈ, ਤੇ ਉਹ ਤੇ ਬੜੇ ਖੁਸ਼ ਹੋਏ ਸੀ।
ਅੱਛਾ।
ਕਹਿੰਦੇ ਚੱਲ ਵਧੀਆ, ਏਦਾਂ ਜਾਇਦਾਦ ਬਣ ਜਾਂਦੀ ਆ। ਤੇ ਉਹਨਾਂ ਨੇ ਸੋਨੇ ਵੱਲੋਂ ਵੀ ਕਹਿਣ ਡੇ ਸੀ ਮੈਨੂੰ ਵੀ ਚੱਲ ਦੇ ਦੇ, ਵੀ ਤੁਹਾਡੇ ਹੀ ਕੰਮ ਆਉਣੀ ਆ ਬਾਅਦ ਚ ਪੈਲੀ ਲਈ ਵੀ।
ਆਹੋ।
ਤੇ ਪਰ ਮੰਮੀ ਮੇਰਾ ਇਹ ਆ ਵੀ ਮੇਰਾ ਜੀ ਨਹੀਂ ਕਰਦਾ ਦੇਣ ਨੂੰ ਸੋਨਾ। ਤੇ ਮੈਂ ਇਹੀ ਕਹਿਣ ਡਈ ਮੰਮੀ ਨੂੰ ਦੱਸਣ ਡਈ ਵੀ ਨਹੀਂ ਜੀ ਕਰਦਾ, ਤੇ ਮੰਮੀ ਨੇ ਫਿਰ ਮੈਨੂੰ ਇੱਕ ਸਲਾਹ ਦਿੱਤੀ ਵੀ ਚੱਲ ਤੇਰਾ ਜੇ ਨਹੀਂ ਜੀ ਕਰਦਾ ਤੇ ਅੱਧਾ ਸੋਨਾ ਦੇ ਦੇ ਚੱਲ ਤੂੰ ਆਪਣੀ ਮੰਮੀ ਹੁਣਾਂ ਨੂੰ।
ਚੱਲ ਭੈਣਾ, ਅੱਧਾ ਦੇਣਾ ਜਾਂ ਸਾਰਾ ਦੇਣਾ, ਉਹ ਤੇ ਕੋਈ ਤੇਰੇ ਤੇ ਹੀ ਆ, ਤੁਹਾਡੀ ਚੀਜ਼ ਬਣੀ, ਮੈਂ ਤਾਂ ਨਹੀਂ ਮੁੰਡੇ ਤੇ ਨਾ ਬੋਝ ਪਾਏ।
ਤੇ ਕਰ ਲਾਂਗੇ ਮਾੜਾ ਮੋਟਾ, ਤੂੰ ਅੱਧਾ ਦੇਣਾ ਤਾਂ ਅੱਧਾ ਹੀ ਦੇ ਦੇ, ਤੁਹਾਡਾ ਹੀ ਬਣਨਾ, ਮੈਂ ਕਿਹੜਾ ਕਿਤੇ ਕਿੱਥੇ ਲੈ ਜਾਣਾ ਵਾ।
ਤੇ ਮੰਮੀ ਤੁਹਾਨੂੰ ਪਤਾ ਹੀ ਆ ਨਾ ਫਿਰ ਉਹ ਸੈੱਟ ਮੈਨੂੰ ਬੜਾ ਪਸੰਦ ਆ, ਉਹ ਮੈਂ ਕਿਤੇ ਵਿਆਹ ਸ਼ਾਦੀ ਤੇ ਵੀ ਜਾਣਾ ਹੋਏ ਤੇ ਮੈਂ ਪਾਉਣਾ ਵਾ, ਉਹ ਵੇਖ ਲਓ ਮੇਰੇ ਕੋਲ ਰਹਿਣ ਦੋ, ਤੁਹਾਨੂੰ ਮੈਂ ਅੱਧਾ ਦੇ ਦੇਣੀ, ਉਹਦੇ ਨਾਲ ਸਾਰ ਲਓ ਤੁਸੀਂ, ਤੇ ਬਾਕੀ ਤੇ ਤੁਹਾਡੇ ਕੋਲ ਹੋਣੇ ਹੀ ਆ ਪੈਸੇ।
ਚੱਲ ਕਰ ਲਾਂਗੇ ਅਸੀਂ, ਹੈਗੇ ਕੁਝ ਮੇਰੇ ਕੋਲ ਵੀ ਆ, ਕੋਈ ਮੁੰਡੇ ਕੋਲ ਭਾ ਲਾ ਕੇ ਫੜਨੇ ਪੈਣਗੇ ਤੇ ਫੜ ਵੀ ਲਵਾਂਗੇ। ਹੁਣ ਜਾਇਦਾਦ ਹੀ ਬਣਨੀ ਆ, ਅਸੀਂ ਕਿਹੜਾ ਜੂਆ ਖੇਡਣਾ, ਚੀਜ਼ ਹੀ ਬਣਾਉਣੀ ਆ। ਉਹ ਤਾਂ ਹੁਣ ਤੇਰੀ ਮਰਜ਼ੀ ਹੈ, ਚਲੋ ਤੂੰ ਅੱਧਾ ਦੇਣਾ ਅੱਧਾ ਦੇ ਦੇ, ਜਿੱਦਾਂ ਕਰਨਾ ਕਰ।
ਆਹੋ ਮੰਮੀ। ਨਹੀਂ ਮੰਮੀ, ਮੈਂ ਬਾਕੀ ਤੇ ਤੁਹਾਨੂੰ ਕਹਿਣ ਡਈ ਆ ਸਾਰਾ ਦੇ ਦਿੰਦੀ ਆ, ਬਸ ਉਹ ਸੈੱਟ ਨਹੀਂ ਮੇਰੇ ਕੋਲ ਦਿੱਤਾ ਜਾਣਾ, ਬਾਕੀ ਤੁਸੀਂ ਲੈ ਲਿਓ।
ਚੱਲ ਕੋਈ ਗੱਲ ਨਹੀਂ, ਹੁਣ ਤੇ ਮੁੰਡਾ ਨੀ ਘਰ ਆਉਂਦਾ ਤੇ ਫਿਰ ਰਾਤ ਨੂੰ ਉਹਨੇ ਆਉਣਾ ਸ਼ਾਮਾਂ ਨੂੰ, ਤੇ ਸਲਾਹ ਕਰ ਲੈਨੇ ਆ, ਜਿੱਦਾਂ ਕਹਿੰਦਾ ਓਦਾਂ ਕਰ ਲੈਨੇ ਆ। ਮੈਂ ਤਾਂ ਨਹੀਂ ਮੇਰੇ ਪੁੱਤ ਤੇ ਬੋਝ ਨਾ ਪਏ, ਫਿਰ ਚਿੰਤਾ ਨਾ ਕਰੇ, ਜਿੱਦਾਂ ਪੈਸੇ ਥੁੜ ਜਾਣਗੇ ਤੇ ਥੋੜਾ ਹੁੰਦਾ, ਇਹ ਕੰਮ ਬੜਾ ਵੱਡਾ ਹੁੰਦਾ, ਨਿੱਕਾ ਨਹੀਂ ਹੁੰਦਾ। ਕਿਸ ਤਰ੍ਹਾਂ ਪੈਸੇ ਇਕੱਠੇ ਕਰਕੇ ਪੈਲੀ ਲਈਦੀ ਹੈ, ਤੇ ਮੈਂ ਤਾਂ ਨਹੀਂ ਉੱਤੇ ਬੋਝ ਨਾ ਪਏ। ਇਹ ਤੇ ਔਖੀ ਸੌਖੀ ਚੀਜ਼ ਤੇ ਬਣ ਜਾਂਦੀ ਹੈ, ਪਰ ਪੈਲੀ ਨਹੀਂ ਲਈ ਜਾਂਦੀ। ਮੈਂ ਤੇ ਇਹ ਹੈਰਾਨ ਵਾਂ ਵੀ ਇਹਦੀ ਮਾਂ ਨੇ ਕਿੱਦਾਂ ਕਹਿਤਾ ਵਾ ਵੀ ਦੇ ਦੇ ਸੋਨਾ ਤੇ ਲੱਲੋ ਪੈਲੀ, ਖੁਸ਼ ਹੋ ਗਈ ਪੈਲੀ ਵੱਲੋਂ। ਤੇ ਚੱਲ ਇਹ ਵੀ ਤੁਹਾਨੂੰ ਪਤਾ ਹੀ ਇਹਨਾਂ ਦੀ ਜਾਇਦਾਦ ਬਣਨੀ ਆ, ਮੇਰੀ ਧੀ ਦਾ ਹੀ ਬਣਨਾ ਜੋ ਬਣਨਾ, ਪਰ ਵੇਖੋ ਕਮਾਲ ਦੀ ਗੱਲ ਆ, ਚੱਲ ਅੱਧਾ ਦਿੰਦੀ ਅੱਧਾ ਹੀ ਦੇ ਦੇ, ਅੱਧੇ ਦੀ ਹਾਂ ਹੋਈ ਅੱਧਾ ਹੀ ਦੇ ਦੇ, ਸਾਡੇ ਅੱਧੇ ਕੰਮ ਆ ਜਾਊਗਾ, ਕੋਈ ਫੜ ਤੜ ਦਵਾਂਗੇ, ਚਲੋ ਜਾਇਦਾਦ ਬਣ ਜੂਗੀ। ਅਸੀਂ ਤੇ ਬਣਾਉਣ ਚ ਹੀ ਆ, ਅਸੀਂ ਤੇ ਬੜੇ ਚਿਰ ਦੇ ਆਪਣਾ ਘਰ ਬਣਾਉਣ ਡਏ ਆ ਵੀ ਚੱਲ ਥੋੜਾ ਥੋੜਾ ਕਰਕੇ ਬਣ ਜੇ।
ਕੀ ਬਣ ਡਿਆ ਵਾ?
ਕੁਛ ਨਹੀਂ ਬਣਨਾ ਕੀ ਆ, ਆ ਦੇ ਹਾਂ ਚਾਦਰ ਜੀ ਝਾੜਨਾ।
ਠੀਕ ਆ, ਗਰਮੀ ਵੇਖ ਬਾਹਰ ਕਿਦਾਂ ਪੈਣ ਡਈ ਆ ਹੈਂ।
ਗਰਮੀ ਤੇ ਪਿੰਦਰ ਬੜੀ ਪੈਂਦੀ ਐ, ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਫ੍ਰੀ ਹੋ ਤੁਸੀਂ?
ਦੱਸ।
ਸ਼ਹਿਰ ਜਾਣਾ ਸੀ ਹਰਚੋਵਾਲ।
ਸ਼ਹਿਰ ਕਰਨ ਜਾਣਾ?
ਉਹ ਮੈਂ ਜਿਹੜੇ ਸੂਟ ਲਏ ਸੀ ਨਾ, ਉਹ ਸੀਨੇ ਦੇ ਕੇ ਆਉਣੇ ਆ ਉੱਥੇ, ਤੇ ਨਾਲੇ ਹੋਰ ਵੀ ਸਮਾਨ ਲੈ ਕੇ ਆਉਣਾ ਵਾ, ਸੌਦਾ ਵੀ ਲਿਆਉਣ ਵਾਲਾ ਵਾ।
ਚੱਲ ਉਹ ਤੇ ਕੋਈ ਗੱਲ ਨਹੀਂ ਆ, ਪਰ ਨਵਦੀਪ ਇੱਥੇ ਪਿੰਡ 'ਚ ਵੀ ਹੈਗੇ ਨੇ ਟੇਲਰ ਸੀਣ ਵਾਲੇ, ਅੱਗੇ ਵੀ ਇੱਥੋਂ ਸਵਾਉਣੀ ਹੈ।
ਮੈਂ ਨਾ ਇਹਨਾਂ ਨੂੰ ਪੁੱਛਿਆ ਸੀ ਵੀ ਜਿਹੜੇ ਹੁਣ ਟ੍ਰੈਂਡਿੰਗ ਵਿੱਚ ਕੱਪੜੇ ਚੱਲਣ ਦੇ ਆ ਨਾ, ਮੈਂ ਉਹ ਵਾਲੇ ਸਵਾਉਣੇ ਆ, ਤੇ ਉਹ ਕਹਿੰਦੇ ਸਾਨੂੰ ਨਹੀਂ ਬਣਾਉਣੇ ਆਉਂਦੇ, ਐਵੇਂ ਕਿਤੇ ਤੁਹਾਡੇ ਖਰਾਬ ਨਾ ਹੋ ਜਾਣ, ਤੇ ਤਾਂ ਕਰਕੇ ਮੈਂ ਕਹਿੰਦੀ ਵੀ ਫਿਰ ਉੱਥੇ ਦੇ ਆਵਾਂਗੇ।
ਇੱਕ ਮੈਂ ਚੀਜ਼ ਨੋਟ ਕੀਤੀ, ਜਦੋਂ ਦੇ ਵੱਖ ਹੋਏ ਆ ਨਾ, ਤੂੰ ਜ਼ਿਆਦਾ ਹੀ ਖਰਚਾ ਕਰਾਉਣ ਡੈ ਪਈ ਏਂ। ਇੰਨਾ ਨਵਦੀਪ ਖਰਚਾ ਨਹੀਂ ਵਾਰਾ ਖਾਂਦਾ, ਇੱਧਰ ਵੇਖ ਜੇ
ਤੇ ਯਾਰ ਇਹਦੇ ਵਿੱਚ ਕਿੰਨਾ ਕੁ ਖਰਚਾ ਵਾ?
ਬਚਾਵਾਂਗੇ ਤੇ ਆਪਣਾ ਹੀ ਏ।
ਉਹ ਤੇ ਮੈਨੂੰ ਵੀ ਪਤਾ ਵਾ, ਮੈਂ ਸ਼ੈਦਾਨ ਥੋੜੀ ਆ ਕਿ ਜਾਣ ਬੁੱਝ ਕੇ ਪੈਸੇ ਬਰਬਾਦ ਕਰਾਂਗੀ। ਹੁਣ ਜਿਹੜੇ ਸੂਟ ਲਏ ਹੁਣ ਸਵਾਉਣੇ ਤੇ ਹੈ ਹੀ ਆ, ਜਾਂ ਤੇ ਹੋਏ ਕਿ ਮੈਨੂੰ ਜਾਚ ਤੇ ਮੈਂ ਆਪੇ ਸੀ ਲਾਂ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ ਸ਼ਾਮਾਂ ਨੂੰ ਹੁਣ ਫਿਰ।
ਜਾਣਾ ਜੇ ਜ਼ਰੂਰ, ਤੇ ਨਾਲ ਮੁੜ ਕੇ ਮੈਂ ਬਾਅਦ ਵਿੱਚ ਆਪਣੇ ਪਿੰਡ ਵੀ ਜਾਣਾ ਵਾ, ਉਹ ਕੱਪੜੇ ਪਾ ਕੇ ਜਾਣਾ ਮੈਂ।
ਉਹ ਜੇ ਪਿੰਡ ਜਾਣ ਦੀ ਗੱਲ ਆ ਤੇ ਤੇਰੇ ਕੋਲ ਹੋਰ ਸੂਟ ਹੈ ਨਹੀਂਗੇ? ਉਹਨਾਂ ਤੋਂ ਪਾ ਕੇ ਚੱਲ ਜਾ ਕੋਈ।
ਹੈਗੇ ਆ, ਪਰ ਮੈਂ ਉਹ ਬੜੀ ਵਾਰੀ ਪਾਏ, ਹੁਣ ਨਹੀਂ ਪਾਉਣ ਨੂੰ ਦਿਲ ਕਰਦਾ।
ਗੱਲ ਕੀ ਹੈ ਵੀ ਨਵੇਂ ਹੀ ਸਵਾਉਣੇ ਆ, ਪਾਵਾਂ ਭਾਵੇਂ ਨਾ ਹੀ।
ਉਹ ਨਵਿਆਂ ਦਾ ਚਾਅ ਬੜਾ ਹੁੰਦਾ ਵਾ।
ਚਾਅ ਹੀ ਰਹਿਣਾ ਬਸ, ਪਾਉਣੇ ਉਹਨਾਂ ਨੂੰ ਵੀ ਨਹੀਂ।
ਪਾਉਣੇ ਆ ਦੱਸ, ਤਾਂ ਹੀ ਤੇ ਕਹਿੰਦੀ ਆ।
ਕਈ ਇਹੋ ਜਿਹੇ ਸੂਟ ਹੋਣੇ ਜਿਹੜੇ ਇੱਕ ਵਾਰੀ ਵੀ ਨਹੀਂ ਪਾਏ ਹੋਣੇ।
ਉਹ ਕੋਈ ਗੱਲ ਨਹੀਂ ਤੁਸੀਂ।
ਸਵਾ ਸਵਾ ਕੇ ਤੇ ਰੱਖੀ ਜਾਓ।
ਤੇ ਯਾਰ ਕਿਤੇ ਆਵਾਂ ਜਾਵਾਂਗੀ ਤੇ ਫੇਰ ਹੀ ਪਾਵਾਂਗੀ, ਘਰੇ ਥੋੜੀ ਮੈਂ ਹੁਣ ਪਾ ਪਾ ਕੇ ਬੈਠੀ ਰਹਿਣਾ ਉਹਨਾਂ ਨੂੰ।
ਚੱਲ ਠੀਕ ਆ, ਕੋਈ ਗੱਲ ਨਹੀਂ, ਚੱਲ ਜਾਂਗੇ, ਪਰ ਜਾਣਾ ਸ਼ਾਮਾਂ ਜੀਆਂ ਨੂੰ।
ਕੋਈ ਗੱਲ ਨਹੀਂ, ਸ਼ਾਮਾਂ ਨੂੰ ਚੱਲ ਜਿਓ ਭਾਵੇਂ।
ਚਲੋ ਠੀਕ ਹੈ।
ਵੇਖ ਲੈ ਪੁੱਤ, ਫਿਰ ਵੀ ਧੁੱਪ ਚੜ੍ਹ ਗਈ ਹੈ ਨਾ। ਅਜੇ ਤੂੰ ਕਹਿਣ ਡਈ ਹੈ ਜਿਹੜੀ ਕਿ ਠਹਿਰ ਕੇ ਚੱਲ ਜਾਂਦੇ ਆ। ਪੁੱਤ, ਅੱਜ ਕੱਲ ਤੇ ਝੱਟ ਧੁੱਪ ਚੜ੍ਹ ਜਾਂਦੀ ਹੈ। ਨਾਲੇ ਸ਼ਹਿਰ ਗਿਆ, ਸ਼ਹਿਰ ਗਿਆ ਤੇ ਪੁੱਤ ਟਾਈਮ ਹੀ ਬੜਾ ਲੱਗ ਜਾਂਦਾ।
ਮੈਂ ਤਾਂ ਕਿਹਾ ਚੱਲ ਸ਼ਾਮਾਂ ਨੂੰ ਚੱਲ ਵਿਹਲੇ ਹੋ ਕੇ ਤੇ ਚੱਲ ਜਾਂਗੇ ਘੜੀ।
ਦੱਸ ਪੁੱਤ, ਸਾਡੇ ਕੋਲ ਕਿਹੜੀ ਗੱਡੀ ਹੈ ਜਿਹੜਾ ਨੇਰੇ ਸਵੇਰੇ ਆ ਜਾਂਗੇ? ਹੈ ਤੇ ਬੱਸਾਂ ਹੀ, ਬੱਸ ਨੇ ਥੋੜਾ ਸਾਨੂੰ ਲੇਟ ਲੈ ਕੇ ਆਉਣਾ। ਤੇ ਨਾਲੇ ਹੁਣ ਤੈਨੂੰ ਪਤਾ ਤਾਂ ਹੈਗਾ, ਕੁੜੀ ਭਾਵੇਂ ਭੁੱਖ ਨਾਲ ਤੜਫਦੀ ਹੋਵੇ।
ਨਹੀਂ, ਸ਼ਾਇਦ ਸੁੱਤੀ ਹੋਣੀ ਆ ਉਹ।
ਤੇ ਅੱਜ ਇੱਕ ਕੰਮ ਕਰਨਾ ਈ, ਮੈਂ ਸ਼ਾਮਾਂ ਨੂੰ ਜਾ ਕੇ ਤੇ ਸੀਣੇ ਦੇ ਆਉਣੇ।
ਅੱਛਾ।
ਜਿਹੜੇ ਪਾ ਕੇ ਹੀ ਜਾਵੀਂ ਤੂੰ ਨਵੇਂ।
ਅਗਲੇ ਕਹਿਣਾ ਲੈ ਕੇ ਤੇ ਸਵਾ ਕੇ ਆਈ ਆ।
ਫਿਰ ਲੈ, ਉੱਥੇ ਜਾ ਕੇ ਸਵਾਉਂਦੀ ਰਹੇਂਗੀ। ਚੱਲ ਪੁੱਤ, ਹੁਣ ਬਹਿ, ਮੈਂ ਪਾਣੀ ਲਿਆਵਾਂ ਪੁੱਤ?
ਨਹੀਂ ਮੰਮੀ, ਹੁਣੇ ਤੇ ਜੂਸ ਪੀਤਾ ਸੀਗਾ, ਪਾਣੀ ਕੀ ਪੀਣਾ।
ਮੈਂ ਆਖਿਆ ਗਿਆਂ ਦੀ ਫਿਰ ਵੀ ਘੜੀ ਲੱਗ ਹੀ ਗਈ ਹੈ।
ਬੜਾ ਟਾਈਮ ਲੱਗ
ਇੱਕ ਵਾਰੀ ਹੁਣ ਵੇਖ ਲਈਏ, ਉੱਥੇ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਆ ਵੇਖਾਂ ਭਲਾ, ਹਾਏ, ਧੁੱਪ ਹੀ ਬੜੀ ਚੜ੍ਹ ਜਾਂਦੀ ਹੈ। ਤੇ ਇਹ ਹੁਣ ਸੂਟ ਨਾ ਮੇਰੀ ਧੀ ਸਵਾ ਲੈ, ਕਿਉਂਕਿ ਫਿਰ ਤੇਰੀ ਸੱਸ ਦਾ ਸੁਭਾਅ ਉਸ ਤਰ੍ਹਾਂ ਦਾ ਵਾ, ਇਹ ਨਾ ਉਹ ਮੱਲ ਮਾਰ ਲਿਆ, ਉਹਨੇ ਏਦਾਂ ਦੇ ਰੰਗ ਪਾ ਪੂ ਵੀ ਲੈਂਦੀ ਹੈ।
ਨਹੀਂ ਮੱਲ ਮਾਰਦੀ ਮੰਮੀ, ਹੈਗੀ ਆ ਉੱਥੇ ਕਿਤੇ, ਮੈਂ ਕੋਲ ਸਵਾ ਲੈਣੇ ਆ।
ਤੇ ਆਹ ਗੱਲ ਸੁਣ, ਆਹ ਵੇਖ ਕਿੱਡਾ ਸੋਹਣਾ ਰੰਗ ਈ।
ਆਹੋ, ਸੋਹਣਾ ਮੰਮੀ।
ਹੈਂ? ਸੂਟ ਵੇਖ ਕਿੱਡਾ ਸੋਹਣਾ ਤੇ ਵੇਖ ਕਿੰਨੀ ਸੋਹਣੀ ਚੁੰਨੀ ਬਣੀ ਆ। ਆਹ ਵੇਖ ਪੁੱਤ, ਕਿੱਦਾਂ ਸਤਾਰੇ ਸਤੂਰੇ ਐਨ ਲੱਗੇ ਈ ਓ।
ਆਹੋ, ਉੱਥੇ ਤੇ ਖੋਲ ਕੇ ਨਹੀਂ ਵੇਖਿਆ ਚੱਜ ਨਾਲ ਆਪਾਂ।
ਤੇ ਚੱਲ ਤੂੰ ਮੇਰੀ ਧੀ ਨਾ, ਤੇ ਇੱਕ ਤੇਰਾ ਮੈਂ ਘਰ ਪਹਿਲਾਂ ਵੀ, ਆ ਵੇਖ, ਨਾਲ ਹੀ ਲੈਸਾਂ ਲੈਂਦੀਆਂ। ਮੈਂ ਫੇਰ ਉੱਥੇ ਲੈਸਾਂ ਸਾਡੇ ਪਿੰਡੋਂ ਤੇ ਮਿਲਦੀਆਂ ਵੀ ਨਹੀਂ ਕਿਤੇ ਹੈਗੀਆਂ। ਆ ਵੇਖ ਪੁੱਤ, ਹੁਣ ਘਰ ਆਏ ਆ ਤੇ ਕਿੱਡਾ ਸੋਹਣਾ ਲੱਗਣ ਡਿਆ। ਉੱਥੇ ਸਗੋਂ ਮੈਨੂੰ ਇੰਨਾ ਸੋਹਣਾ ਨਹੀਂ ਲੱਗਾ ਹੈਗਾ ਤੇਰਾ ਸੂਟ।
ਨਹੀਂ ਮੰਮੀ, ਸੋਹਣਾ ਤੇ ਹੈਗਾ ਵਾ, ਪਰ ਇੱਥੇ ਹੀ ਰਹਿਣ ਦੋ, ਮੈਂ ਉੱਥੇ ਨਹੀਂ ਖੜਨਾ। ਤੁਸੀਂ ਤੇ ਐਵੇਂ ਲੈ ਤਾ ਵਾ, ਤੁਹਾਨੂੰ ਪਤਾ ਉੱਥੇ ਕਿਹਨੇ ਪਾਉਣ ਨੀ ਗਾ ਦੇਣਾ।
ਚੱਲ ਇੱਥੇ ਛੱਡ ਜੀਂ, ਕੋਈ ਨੀ, ਇੱਥੇ ਆਈ ਪਾ ਲਿਆ ਕਰੀਂ। ਤੇ ਆਹ ਤੇਰਾ ਮੈਂ ਪਹਿਲਾਂ ਲੈ ਕੇ ਤੇ ਉੱਥੇ ਸੀਨੇ ਦਿੱਤਾ ਸੀ, ਤੇ ਮੈਂ ਕਿਹਾ ਇਹ ਨਾ ਹੋਏ ਵੀ ਮੁੜ ਕੇ ਆਵੇ ਤੇ ਛੇਤੀ ਛੇਤੀ ਭੱਜਣ ਦੀ ਕਰੇ ਤੇ ਸੂਟ ਕੋਈ ਸੀਪੇ ਹੀ ਨਾ। ਮੈਂ ਲੈ ਕੇ ਪਹਿਲਾਂ ਹੀ ਤੇਰੇ ਨਾਪ ਦਾ ਸਵਾ ਲਿਆ ਸੀਗਾ।
ਕੋਈ ਗੱਲ ਨਹੀਂ, ਇਹ ਨਾ ਹੋਊਗਾ ਤੇ ਪਾ ਲਾਂਗੇ। ਤੇ ਆਹ ਮੈਂ ਨਾਲ ਲੈ ਜਾਨੀ ਤੇ ਉੱਥੋਂ ਸਵਾ ਲੂੰਗੀ।
ਨਹੀਂ, ਫਿਰ ਇੱਥੇ ਸੋਹਣੇ।
ਮੈਂ ਤਾਂ ਕਹਿੰਦੀ ਉੱਥੋਂ ਸਵਾ ਲੈਨੀ ਆ।
ਮੈਂ ਤਾਂ ਨਹੀਂ, ਚੁੱਪ ਕਰਕੇ ਸਵਾ ਲਾ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਮੈਂ ਸਵਾਈ ਦੇ ਦਾਂਗੀ, ਕਿੱਥੇ ਤੇ ਸਵਾਈ ਦਿੰਦੀ ਰਹੇਂਗੀ।
ਚੱਲ ਵੇਖ ਲਓ ਫਿਰ ਜਿੱਦਾਂ ਤੁਹਾਡੀ ਮਰਜ਼ੀ ਆ।
ਆਹ, ਤੇ ਮੈਂ ਚਾਹ ਲਿਆਵਾਂ ਬਣਾ ਕੇ?
ਕੋਈ ਨਹੀਂ, ਮੈਂ ਬਣਾ ਲਿਆਉਣੀ ਆ, ਬਹੋ ਤੁਸੀਂ।
ਨਹੀਂ, ਬਹਿ ਜਾ ਗਾਂ।
ਮੈਂ ਲਿਆਉਣੀ ਬਣਾ ਕੇ।
ਤੇ ਕੁੜੀ ਵੇਖਣਾ ਹੈ?
ਕੋਈ ਨਹੀਂ, ਵੇਖ ਲੈਣੀ, ਮੈਂ ਕਿਹਾ ਨਾ ਸੁੱਤੀ ਇਹਨੇ ਤੇ ਉਹਨੇ ਆ ਜਾਣਾ ਸੀ ਭੱਜ ਕੇ ਹੁਣ।
ਅੱਛਾ ਅੱਛਾ, ਪਿਓ ਤੇਰਾ ਖਰੇ ਕਿੱਧਰ ਨੂੰ ਚੱਲ ਗਿਆ ਈ। ਤਾਂ ਅੱਜ ਤੇ ਬੁੰਦਲ ਹੀ ਗਏ ਆ।
ਕਿਤੇ ਰੱਬਾ, ਕਿਤੇ ਸਾਡੀ ਵੀ ਸੁਣ, ਕਿਤੇ ਸਾਨੂੰ ਵੀ ਗੱਡੀ ਦੇ ਛੱਡ। ਕਿਤੇ ਆ ਲੋਕ ਜਾਂਦੇ ਆ ਝੱਟ ਗੱਡੀਆਂ ਤੇ ਚੱਲ ਜਾਂਦੇ, ਝੱਟ ਹੀ ਆ ਜਾਂਦੇ ਆ, ਤੇ ਅਸੀਂ ਮਰ ਚੱਲੇ ਆ ਤੁਰ ਤੁਰ ਕੇ। ਕੋਈ ਘਰ ਸਾਧਨ ਹੋਵੇ, ਬੰਦਾ ਸੌਖਾ ਚੱਲ ਜੇ।
ਸਰਨ ਨੂੰ ਫੋਨ ਲਾਵਾਂ, ਕਿੰਨੇ ਦਿਨ ਹੋ ਗਏ ਹਲੇ ਤੱਕ ਆਈ ਨਹੀਂ ਗੀ। ਉੱਥੇ ਹੀ ਬੈਠੀ ਰਹਿੰਦੀ ਜਾ ਕੇ। ਹੈਲੋ।
ਹੈਲੋ, ਹਾਂਜੀ।
ਹਾਂਜੀ ਸਰਨ, ਕੀ ਹਾਲ ਆ?
ਬਸ ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ। ਤੇ ਮੇਰੀ ਗੱਲ ਸੁਣ, ਆ ਜਾਣਾ ਸੀ ਮੈਂ ਕਿਹਾ, ਕਿੰਨੇ ਦਿਨ ਹੋ ਗਏ ਆ?
ਕੋਈ ਗੱਲ ਨਹੀਂ, ਆ ਜਾਂਦੀ ਆ, ਨਹੀਂ ਤੇ ਤੁਸੀਂ ਲੈ ਜਾਓ ਆਣ ਕੇ।
ਮੇਰੇ ਕੋਲ ਨਹੀਂ ਆਇਆ ਜਾਣਾ, ਮੇਰਾ ਟਾਈਮ ਨਹੀਂ ਗਾ ਲੱਗਣਾ। ਤੂੰ ਇਦਾਂ ਕਰ, ਬੱਸੇ ਆ ਜਾ ਤੇ ਮੈਂ ਤੈਨੂੰ ਉੱਥੋਂ ਅੱਡੇ 'ਚੋਂ ਲੈ ਆਉਂਗਾ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੀ, ਮੈਂ ਕਹਿੰਦੀ ਡੈਡੀ ਨੂੰ।
ਆਹੋ, ਤੇ ਮੈਨੂੰ ਅੱਡੇ 'ਚੋਂ ਫੋਨ ਕਰਦੀ, ਮੈਂ ਲੈ ਆਉਂਗਾ। ਚੰਗਾ, ਆ ਜਾਵੀਂ।
ਕੋਈ ਨਹੀਂ, ਕੋਈ ਨਹੀਂ, ਆ ਜਾਂਦੀ ਆ।
ਹਾਂ।
ਹਾਂਜੀ।
ਚੱਲ ਠੀਕ ਆ।
ਠੀਕ ਆ।
ਏਦਾਂ ਕਰਨੀ ਆ, ਮੰਮੀ ਨੂੰ ਦੱਸ ਦਿੰਨੀ ਆ ਵੀ ਹੁਣ ਜਾਣਾ ਪੈਣਾ ਵਾ, ਫੋਨ ਕਰਨ ਡਏ ਆ ਇਹ। ਮੁੜ ਕੇ ਫੇਰ ਨਾ ਗੁੱਸਾ ਕਰ ਲਿਆ ਅਗਲਾ, ਮਸਾਂ ਤੇ ਘਲਾਇਆ ਵਾ।
ਏਦਾਂ ਕਰਦੀ ਆ, ਮਨਜਿੰਦਰ ਨੂੰ ਕਹਿੰਨੀ ਆ, ਆਪੇ ਇਹ ਸਮਝਾਉਣਗੇ। ਮੇਰੀ ਗੱਲ ਤਾਂ ਉਦਾਂ ਇਹਨਾਂ ਨਾਲ ਲੜ ਜਾਂਦੀ ਆ, ਭਾਵੇਂ ਮੈਂ ਉਦਾਂ ਹੀ ਆਖਾਂ। ਚੱਲ ਕੋਈ ਨਹੀਂ। ਸੁੱਤੇ ਜੇ? ਉੱਠੋ ਤਾਂ, ਮੇਰੀ ਗੱਲ ਤਾਂ ਸੁਣੋ।
ਹਾਂ। ਦੱਸ। ਕੀ ਗੱਲ ਆ? ਹੈਂ?
ਗੱਲ ਕਾਹਦੀ ਆ? ਕਰਨਾ ਤਾਂ ਤੁਸੀਂ ਗੁੱਸਾ ਹੀ ਆ ਮੇਰੀ ਗੱਲ ਦਾ, ਪਰ ਜਦੋਂ ਅੱਡ ਬਾਰੇ ਹੋ ਜਾਈਏ ਨਾ, ਫਿਰ ਕੀ ਮਤਲਬ ਬਣਦਾ ਚਾਰ ਚਾਰ ਦਿਨ ਜਾ ਕੇ ਪੇਕੇ ਰਹਿਣ ਦਾ, ਹੈਂ?
ਉਹ ਮੇਰੀ ਗੱਲ ਸੁਣ, ਉਹਨਾਂ ਦਾ ਆਪਣਾ ਮਸਲਾ ਵਾ, ਦਿਹਾੜੀ ਰਹਿਣ ਡੰਗ ਰਹਿਣ, ਆਪੇ ਆਈ ਵੀ।
ਆਪਣਾ ਮਸਲਾ ਕਾਹਦਾ ਵਾ? ਲੋਕਾਂ ਦੇ ਚੌਂਕਿਆਂ ਵੱਲ ਵੇਂਦਾ ਫਿਰਦਾ ਵਾ। ਉਹਨੂੰ ਸ਼ਰਮ ਨਹੀਂ ਆਉਂਦੀ? ਚੁੱਕਿਆ ਝੋਲਾ ਤੇ ਤੁਰ ਪਈ ਪੇਕੇ।
ਮੇਰੀ ਗੱਲ ਸੁਣ।
ਅੱਡ ਹੋਣ ਦਾ ਪਹਿਲਾਂ ਚਾਅ ਚੜਿਆ ਸੀਗਾ, ਸਾਂਝੇ ਘਰ 'ਚ ਇਹ ਮੌਜਾਂ ਹੁੰਦੀਆਂ ਵਾ ਵੀ ਬੰਦਾ ਚਾਰ ਦਿਨ ਜਾ ਕੇ ਰਹਿ ਆਵੇ ਤੇ ਕੋਈ ਗੱਲ ਨਹੀਂ, ਮਗਰ ਸਰਦਾ ਵਾ। ਹੁਣ ਤੇ ਨਵ ਡਈ ਆ ਖਵਾਲਣ ਰੋਟੀਆਂ, ਤੇ ਕੱਲ ਨੂੰ ਮਿਹਣੇ ਨਹੀਂ ਮਾਰਨੇ ਉਹਨੇ?
ਨਹੀਂ, ਮੇਰੀ ਪਹਿਲਾਂ ਗੱਲ ਸੁਣ, ਤੂੰ ਮਾਂ ਵਾ, ਤੂੰ ਦੋ ਫੁਲਕੇ ਲਾਹ ਕੇ ਪਕਾ ਦਿਆ ਕਰ ਉਹਨੂੰ।
ਬੜੀ ਚੰਗੀ ਆ ਉਹ। ਨਾ, ਮੈਂ ਤੇ ਆਪਣੀਆਂ ਮਸਾਂ ਲਾਹੁਣ ਡਈ ਆ, ਮੇਰੇ ਕੋਲ ਕਿੱਥੇ ਲੱਥਦੀਆਂ ਇੰਨੇ ਲੰਗਰ। ਤੇ ਉਹਨੂੰ ਸ਼ਰਮ ਨਹੀਂ ਆਉਂਦੀ ਜਿਹੜੀ ਜਾ ਕੇ ਉੱਥੇ ਬੈਠੀ ਆਰਾਮ ਨਾਲ ਮਾਂ ਦੇ ਘਰ, ਉੱਥੇ ਪੱਕੀਆਂ ਖਾਈ ਜਾਂਦੀ ਮਾਂ ਦੀਆਂ।
ਉਹ ਯਾਰ ਮੇਰੀ ਗੱਲ ਸੁਣ ਲਾ, ਕੋਈ ਗੱਲਬਾਤ ਹੈਗੀ ਤੇਰੀ? ਉਹ ਲੈਣਾ ਦੇਣਾ ਵੀ ਸਿਰ ਦੀ ਖਪਾਈ ਕਰੀ ਜਾਣ ਡਈ ਆ। ਉਹ ਦਿਹਾੜੀ ਰਵੇ ਡੰਗ ਰਵੇ, ਨਵ ਰੋਟੀਆਂ ਖਵਾ ਲੈਣ ਡਈ ਆ, ਤੇ ਤੂੰ ਐਵੇਂ ਡਈ ਟੈਨਸ਼ਨ ਲੈਣ।
ਟੈਨਸ਼ਨ ਤੇ ਆਉਂਦੀ ਆ ਨਾ, ਪੁੱਤ ਵਾ ਮੇਰਾ। ਜਦੋਂ ਕੱਲ ਇਹ ਮਿਹਣਾ ਮਾਰਿਆ ਨਾ ਉਹਨੇ, ਫੇਰ ਦੁੱਖ ਬੜਾ ਹੋਣਾ ਇਸ ਚੀਜ਼ ਦਾ। ਫੇਰ ਤੁਸੀਂ ਮੈਨੂੰ ਕਹਿਣਾ ਵਾ, ਹਾਂ ਜੇ ਬੈਠਾ ਮੂੰਹ ਚੁੱਕ ਕੇ, ਹੈਂ, ਅਜੇ ਰੋਟੀ ਖਾਣੀ ਆ ਸਵੇਰ ਦੀ। ਘਰ ਦੀ ਘਰ ਹੋਵੇ ਤੇ ਹੱਕ ਨਾਲ ਆਵਾਜ਼ ਮਾਰੀਦੀ ਆ, ਉੱਠ ਕੇ ਤੇ ਰੋਟੀ ਲਿਆ ਕੇ ਦੇ ਮੈਨੂੰ। ਹੁਣ ਤੇ ਮੰਗਣ ਜੋਗਾ ਵੀ ਨਹੀਂ ਨਖੱਤਾ, ਚੁੱਪ ਕਰਕੇ ਬੈਠਾ ਇੰਨੀ ਕੁ ਬੂਥੀ ਕੱਢ ਕੇ।
ਉਹ ਚੱਲ ਯਾਰ, ਉਹ ਉਹਨਾਂ ਦਾ ਆਪਣਾ ਮਾਮਲਾ ਵਾ। ਤੈਨੂੰ ਮੈਂ ਅੱਗੇ ਕਹਿਣ ਡਿਆ, ਤੂੰ ਕਾਹਲੀ ਸਿਰ ਖਪਾਉਣ ਡਈ ਆ?
ਆਪਣਾ ਮਾਮਲਾ ਕਾਹਦਾ?
ਜੇ ਤੂੰ ਚੰਗੀ ਹੋਵੇ ਤੇ ਤੂੰ ਦੋ ਫੁਲਕੇ ਲਾਹ ਕੇ ਦੇ ਦੇ ਉਹਨੂੰ।
ਚੱਲ ਮੈਂ ਤਾਂ ਲਾ ਹੀ ਦਊਂਗੀ, ਤੇ ਉਹੋ ਜਿਹੀ ਮਾਂ ਵਾ ਦੀ ਸ਼ਰਨ ਦੀ, ਚੁੱਪ ਕਰਕੇ ਧੀ ਨੂੰ ਗੋਡੇ ਨਾਲ ਲਾ ਕੇ ਤੇ ਬਿਠਾ ਲਿਆ ਵਾ। ਉਹਨੂੰ ਕਹਿੰਦੀ ਨੀ ਗੀ ਵੀ ਜਾ ਧੀਏ ਆਪਣੇ ਘਰ, ਹੁਣ ਤੂੰ ਅੱਡ ਬਾਰੀ ਆ। ਪਹਿਲਾਂ ਬੜੇ ਸ਼ੌਂਕ ਚੜੇ ਇਹਨਾਂ ਨੂੰ ਅੱਡ ਹੋਣ ਦੇ। ਉਹਨਾਂ ਦੀ ਮਾਂ ਦਾ ਹਾਲ ਵੇਖੋ, ਇੱਥੇ ਆਣ ਕੇ ਤੇ ਬੜੀ ਸਿਆਣੀ ਬਣਦੀ ਸੀ, ਭੈਣ ਜੀ ਤੁਸੀਂ ਆਪਣੀ ਧੀ ਨੂੰ ਘਰ ਘੱਲੋ, ਹੈਂ, ਧੀਆਂ ਘਰੇ ਚੰਗੀਆਂ ਲੱਗਦੀਆਂ ਵਾ।
ਨਹੀਂ ਤੇ ਉਹਨਾਂ ਮਾੜੀ ਗੱਲ ਕੀ ਕੀਤੀ ਫਿਰ, ਹੈਂ? ਜੇ ਘਲਾਤੀ ਹੈ ਤੇ ਆਪਣੇ ਘਰ ਹੁਣ ਵਸਣ ਡਈ ਆ ਨਾ।
ਵਸਣ ਤੇ ਡਈ ਆ, ਤੇ ਆਪਣੀ ਨੂੰ ਅਕਲ ਦੇਣ ਦਾ ਨੀ ਫਰਜ਼ ਬਣਦਾ? ਲੋਕਾਂ ਦੇ ਘਰ ਆਣ ਕੇ ਬੜੀਆਂ ਮੱਤਾਂ ਆਉਂਦੀਆਂ ਵਾ, ਵੀ ਲੋਕਾਂ ਦੇ ਘਰ ਆਣ ਕੇ ਆਉਂਦੀਆਂ ਮੱਤਾਂ ਤੇ ਆਪਣੇ ਘਰ ਵੀ ਦੇਣ ਹਾਂ।
ਯਾਰ ਮੇਰੀ ਗੱਲ ਸੁਣ ਲਾ, ਹਰ ਬੰਦਾ ਆਪਣੇ ਘਰ ਸਿਆਣਾ ਵਾ, ਠੀਕ ਆ?
ਖੇ ਤੇ ਸਵਾਹ ਸਿਆਣਾ, ਮੇਰਾ ਤੇ ਜੀ ਕਰਦਾ ਵਾ ਵੀ ਉੱਥੇ ਜਾਵਾਂ, ਜਿੱਦਾਂ ਇੱਥੇ ਮੂੰਹ ਮਰੋੜ ਮਰੋੜ ਕੇ ਗੱਲਾਂ ਕਰਦੇ ਹਨ ਦੋਵੇਂ ਜੀ, ਏਦਾਂ ਮੈਂ ਵੀ ਕਰਕੇ ਆਵਾਂ ਹੁਣ, ਪਰ ਮੇਰਾ ਤੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਇਹਨਾਂ ਦੇ।
ਉਹ ਮੇਰੀ ਗੱਲ ਸੁਣ ਲਾ, ਤੂੰ ਕੀ ਕਰੇਂਗੀ ਜਾ ਕੇ ਉੱਥੇ, ਹੈਂ? ਅੱਡ ਬਾਰੇ ਹੈਗੇ ਆ, ਉਹਨਾਂ ਕਹਿਣਾ ਵੀ ਸਾਡੀ ਕੁੜੀ ਸਾਡੀ ਅੱਡ ਵਾ ਤੇ ਤੂੰ ਕੀ ਲੈਣ ਆਈ ਇੱਥੇ, ਹੈਂ?
ਤੇ ਕੁੜੀ ਅੱਡ ਵਾ।
ਮੁੰਡਾ ਆਵੇ ਨਾ ਆਵੇ।
ਨਹੀਂ।
ਤੂੰ ਨਾ ਮੇਰੀ ਸੁਣ ਲੈ ਗੱਲ, ਤੂੰ ਬੇਇੱਜ਼ਤੀ ਫੇਰ ਕਰਾ ਰਹੀ, ਤੈਨੂੰ ਮੈਂ ਦੱਸਾਂ, ਆਪਣੀ ਜ਼ਬਾਨ ਅੰਦਰ ਰੱਖ।
ਮੇਰੀ ਜ਼ਬਾਨ ਅੰਦਰ ਹੀ ਆ, ਤੁਸੀਂ ਸਾਰੀ ਉਮਰ ਮੇਰੀ ਜ਼ਬਾਨ ਅੰਦਰ ਪਾਉਂਦੇ ਰਹੇ ਜੇ। ਨਾ ਆਪਣੇ ਪੁੱਤਾਂ ਨੂੰ ਝਿੜਕਿਆ ਤੇ ਨਾ ਆਪਣੀਆਂ ਨੌਹਾਂ ਨੂੰ ਝਿੜਕਿਆ, ਤਾਂ ਹੀ ਤੇ ਸਿਰ ਤੇ ਚੜ ਕੇ ਬਹਿ ਗਈਆਂ ਵਾਂ। ਚੰਗੇ ਹੁੰਦੇ ਤੇ ਇਦਾਂ ਨਾ ਹੀ ਕਰਦੇ ਉਹ।
ਚੰਗੀ ਤੂੰ ਨਹੀਂ, ਨੌਵਾਂ ਨਹੀਂ ਤੇਰੀਆਂ ਮਾੜੀਆਂ, ਠੀਕ ਆ?
ਮੈਂ ਨਹੀਂ।
ਜ਼ਬਾਨਾਂ ਚਲਾ ਚਲਾ ਕੇ, ਜ਼ਬਾਨਾਂ ਚਲਾ ਚਲਾ ਕੇ ਬੇੜਾ ਗਰਕ ਕਰਤਾ ਸਾਰੇ ਘਰ ਦਾ।
ਸਾਰਾ ਭਾਂਡਾ ਮੇਰੇ ਸਿਰ ਤੇ।
ਉਹ ਵੀ ਅੱਡ ਹੋ ਗਿਆ, ਦੂਜਾ ਵੀ ਅੱਡ ਹੋ ਗਿਆ।
ਚੰਗਾ ਹੋਇਆ ਠੰਡ ਪੈ ਗਈ ਇਹਨਾਂ ਦੇ ਕਲੇਜਿਆਂ ਵਿੱਚ। ਚੱਲ ਮੈਂ ਐਵੇਂ ਬੋਲਣ ਡਈ ਆਂ, ਜਿੱਥੋਂ ਮਰਜ਼ੀ ਲੰਗਰ ਖਾਵੇ ਨਾ ਖਾਵੇ, ਮੈਨੂੰ ਕੀ ਲੋੜ ਪਈ ਆ ਕਹਿਣ ਦੀ। ਬੈਠੇ ਰਹੋ ਤੁਸੀਂ ਵੀ।
ਉਹ ਜਾ ਜਾ, ਮੈਂ ਕਿਹਾ ਪਤਾ ਨਹੀਂ ਕਿਹੜੀ ਸਲਾਹ ਕਰਨ ਆਈ ਆ, ਸਾਰੀ ਨੀਂਦ ਖਰਾਬ ਕਰਕੇ ਉਹ ਮਾਰੀ ਆ।
ਪੁੱਤ, ਮੇਰੀ ਗੱਲ ਸੁਣ, ਰੋਟੀ ਖਾਧੀ ਸਵੇਰ ਦੀ?
ਰੋਟੀ ਕਿੱਥੋਂ ਖਾਣੀ ਹੈ? ਰੋਟੀ ਪੁੱਛ ਨਹੀਂ ਕਹਿੰਦਾ ਖਾਣੀ ਕਿੱਥੇ।
ਨਾ ਤੇਰੀ ਹੇਜਲੀ ਭਾਬੀ ਨੇ ਪੁੱਛੀ ਨੀ ਅੱਜ ਤੈਨੂੰ? ਓਦਾਂ ਤਾਂ ਬੜੀ ਓਦਣ ਦੀ, "ਸੰਨੀ ਰੋਟੀ ਖਾ ਲੈ, ਸੰਨੀ ਰੋਟੀ ਖਾ ਲੈ", ਅੱਜ ਨਾ ਆਵਾਜ਼ ਮਾਰੀ ਉਹਨੇ?
ਕੋਈ ਗੱਲ ਨਹੀਂ, ਕੀਤਾ ਮੈਂ ਸਰਨ ਨੂੰ ਫੋਨ, ਆ ਜਾਣਾ ਉਹਨਾਂ।
ਪਰ ਨਾ ਇੱਕ ਗੱਲ ਦਾ ਗੁੱਸਾ ਨਾ ਕਰੀਂ ਮੇਰਾ ਪੁੱਤ, ਜਦੋਂ ਅੱਡ ਹੋ ਜਾਈਏ ਨਾ, ਫੇਰ ਆ ਜਿਹੜੇ ਚਾਅ ਵਾ ਨਾ ਵਾਂਢੇ ਰਹਿਣ ਰੂਹਣ ਵਾਲੇ, ਇਹ ਘੱਟ ਹੀ ਕਰਨੇ ਚਾਹੀਦੇ ਆ।
ਓਏ ਮੰਮੀ, ਉਹ ਕਿਹੜੀ ਰੋਜ਼ ਤੁਰੀ ਆ।
ਤੇ ਰੋਜ਼ ਤੁਰੀ ਦਾ ਮਤਲਬ ਕੀ ਹੁੰਦਾ ਵਾ, ਹੈਂ? ਜਾਵੇ ਬੰਦਾ ਸਵੇਰੇ ਜਾਵੇ, ਸ਼ਾਮਾਂ ਨੂੰ ਆਪਣੇ ਘਰ ਨੂੰ ਆ ਜੇ।
ਕੋਈ ਗੱਲ ਨਹੀਂ, ਆ ਜਾਣਾ ਉਹਨਾਂ, ਕੀਤਾ ਫੋਨ।
ਹੁਣ ਮੂੰਹ ਸੁੱਟ ਕੇ ਬੈਠਾ ਵਾ ਨਾ ਸਵੇਰ ਦਾ, ਕਿੱਥੇ ਟਾਈਮ ਆ ਗਿਆ ਵਾ, ਤੇ ਭੁੱਖਾ ਹੀ ਬੈਠਾ ਨਾ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਲਿਆਦਾ ਰੋਟੀ ਤੈਨੂੰ?
ਨਾ, ਮੈਂ ਨਹੀਂ ਖਾਣੀ ਹੁਣ।
ਕਿਉਂ, ਹੁਣ ਕਿਉਂ ਨਹੀਂ ਖਾਣੀ? ਹੁਣ ਕੀ ਬਿਮਾਰੀ ਹੈ ਤੈਨੂੰ?
ਮੈਂ ਨਹੀਂ ਖਾਣੀ।
ਹੱਦ ਹੋ ਗਈ ਤੇਰੇ ਵਾਲੀ, ਹੁਣ ਮੈਂ ਨਹੀਂ ਖਾਣੀ।
ਮੈਂ ਖਾਣੀ ਨਹੀਂ ਕਿਤੇ।
ਚੱਲ ਨਾ ਖਾ।
ਆਹੋ।
ਕਿੱਦਾਂ ਅੱਖਾਂ ਕੱਢ ਕੱਢ ਕੇ ਵੇਖਦਾ ਵਾ। ਆਉਂਦੀ ਆ ਤੇ ਉਹਦੇ ਹੱਥਾਂ ਦੀਆਂ ਪੱਕੀਆਂ ਖਾਈਂ ਹੁਣ।
ਕੋਈ ਨਹੀਂ, ਖਾ ਲੂੰਗਾ ਮੈਂ।
ਖਾ ਲੂੰਗਾ ਮੈਂ।
ਆ ਵੇਖ ਲੈ ਮੰਮੀ ਦੇ ਕੰਮ, ਨਾਲੇ ਰੋਟੀ ਪੁੱਛਣ ਡਈ ਆ ਤੇ ਨਾਲੇ ਗੱਲਾਂ ਕਰਨ ਡਈ ਉੱਤੋਂ। ਇਹ ਲਿਆਉਣੀ ਆ ਰੋਟੀ ਤੇ ਚੁੱਪ ਕਰਕੇ ਲੈ ਆਓ, ਗੱਲਾਂ ਜ਼ਰੂਰੀ ਆ ਕਰਨੀਆਂ?